ਤੁਸੀਂ ਦੇਖ ਰਹੇ ਹੋ ਪੁਲਾਂਘ। ਕਈ ਮਹੱਤਵਪੂਰਨ ਖਬਰਾਂ ਨੇ ਜਿਨ੍ਹਾਂ ਦੇ ਨਾਲ ਤੁਹਾਡੀ ਸਾਂਝ ਪਵਾਉਂਦੇ ਆ। ਆਮ ਆਦਮੀ ਪਾਰਟੀ ਦਿੱਲੀ 'ਚ ਹਾਰ ਤੋਂ ਬਾਅਦ ਕੁਝ ਐਕਟਿਵ ਹੁੰਦੀ ਦਿਖਾਈ ਦੇ ਰਹੀ ਹੈ ਪੰਜਾਬ ਦੇ ਵਿੱਚ। ਨਾ ਕੇਵਲ ਪੰਜਾਬ ਦੇ ਵਿੱਚ ਬਲਕਿ ਦਿੱਲੀ ਬੈਠੇ ਅਰਵਿੰਦ ਕੇਜਰੀਵਾਲ ਵੀ ਕਾਫੀ ਸਰਗਰਮ ਹੋ ਗਏ ਲੱਗਦੇ ਨੇ, ਕਿਉਂਕਿ ਪਹਿਲਾਂ ਐਮਐਲਏ, ਮੰਤਰੀ, ਚੀਫ ਮਿਨਿਸਟਰ ਉਹਨਾਂ ਨੂੰ ਬੁਲਾ ਕੇ ਮੀਟਿੰਗਾਂ ਕੀਤੀਆਂ, ਹੁਣ ਕਹਿੰਦੇ ਨੇ ਜ਼ਿਲ੍ਹਾ ਪ੍ਰਧਾਨਾਂ ਨੂੰ ਕਰਤੀਆਂ, ਅੱਗੇ ਸ਼ਾਇਦ ਜ਼ਿਲ੍ਹਾ ਪ੍ਰਧਾਨਾਂ ਤੋਂ ਹੇਠਲੇ ਲੈਵਲ ਦੇ ਵਰਕਰ ਵੀ ਦਿੱਲੀ ਜਾਇਆ ਕਰਨਗੇ। ਜਿਵੇਂ ਕਿਸੇ ਸਾਧ ਦਾ ਡੇਰਾ ਹੁੰਦਾ ਕਿ ਡੇਰੇ ਤੋਂ ਹੀ ਪੁੱਛਿਆ ਮਿਲਦੀ ਹੈ ਤੇ ਡੇਰੇ ਤੇ ਹੀ ਨਤਮਸਤਕ ਹੋਣ ਜਾਣਾ ਪੈਂਦਾ। ਇਹ ਡੈਮੋਕ੍ਰੇਸੀ ਦਾ ਇੱਕ ਮਾਡਲ ਹੈ, ਨਵਾਂ ਦੇਣਾ ਕਹਿੰਦੇ ਨੇ, ਉਹ ਕਿਹੜਾ ਹੈ? ਤੇ ਇੱਕ ਤਾਂ ਇਹ ਗੱਲ ਬੜੀ ਆਪਣੇ ਆਪ ਦੇ ਵਿੱਚ ਹੀ ਪਾਰਟੀਆਂ ਨੂੰ ਰਨ ਕਰਨ ਦੇ ਵਿੱਚ, ਪਾਰਟੀਆਂ ਨੂੰ ਚਲਾਉਣ ਦੇ ਵਿੱਚ ਥੋੜਾ ਵੱਖਰਾ ਰਸਤਾ ਅਪਣਾਉਂਦੀ ਲੱਗਦੀ ਹੈ। ਦੂਸਰੀ ਗੱਲ ਇੱਥੇ ਕਹਿ ਰਹੇ ਨੇ ਜਿਹੜਾ ਪ੍ਰਸ਼ਾਸਨਿਕ ਗੱਲ ਹੈ, ਐਮਐਲਏ ਤੇ ਮੰਤਰੀਆਂ ਦੀ ਮੀਟਿੰਗ ਤੋਂ ਬਾਅਦ ਪਹਿਲੀ ਵਾਰ ਵੱਡਾ ਪ੍ਰਸ਼ਾਸਨਿਕ ਫੇਰਬਦਲ ਹੋਇਆ। ਡਿਪਟੀ ਕਮਿਸ਼ਨਰ ਮੁਕਤਸਰ ਨੂੰ ਸਸਪੈਂਡ ਕੀਤਾ ਤੇ ਵਿਜੀਲੈਂਸ ਬਿਊਰੋ ਦੇ ਮੁਖੀ ਜਿਹੜੇ ਚੀਫ ਡਾਇਰੈਕਟਰ ਲੰਮੇ ਸਮੇਂ ਤੋਂ ਸੀ, ਜਿਨ੍ਹਾਂ ਦੇ ਬਾਰੇ ਨਾਰਮਲੀ ਕਿਹਾ ਜਾਂਦਾ ਸੀ ਕਿ ਉਹ ਕਾਫੀ ਟਫ ਨੇ ਆਪਣੇ ਕਿੱਤੇ ਦੇ ਪ੍ਰਤੀ, ਬਾਕੀ ਚੀਜ਼ਾਂ ਨੇ, ਉਹਨਾਂ ਦੀ ਟ੍ਰਾਂਸਫਰ ਕਰਨਾ ਇੱਕ ਉਹਦੇ ਚ ਸ਼ਾਮਲ ਹੈ। ਉਹਨਾਂ ਦੇ ਨਾਂ ਤੇ, ਉਹਨਾਂ ਦੀ ਜਗ੍ਹਾ ਤੇ ਇੱਕ 1995 ਬੈਚ ਦੇ ਜਿਹੜੇ ਅਫਸਰ ਨੇ ਉਹਨਾਂ ਨੂੰ ਲਾਇਆ ਗਿਆ। ਔਰ ਇਸੇ ਤਰ੍ਹਾਂ ਚੀਫ ਇਲੈਕਸ਼ਨ ਕਮਿਸ਼ਨਰ ਰਿਟਾਇਰ ਹੋ ਰਹੇ ਨੇ, ਉਹਨਾਂ ਦੀ ਜਗ੍ਹਾ ਤੇ ਇੱਕ ਮੀਟਿੰਗ ਸੀ। ਮੀਟਿੰਗ ਦੇ ਵਿੱਚ ਨਵੇਂ ਚੀਫ ਕਮਿਸ਼ਨਰ ਦਾ ਤੇ ਇੱਕ ਹੋਰ ਕਮਿਸ਼ਨਰ ਦਾ ਨਾਮ ਸਿਫਾਰਸ਼ ਹੋ ਗਿਆ, ਉਹਨਾਂ ਨੇ ਲੱਗ ਜਾਣਾ। ਪਰ ਉਹਦੇ ਤੇ ਕੀ ਰੌਲਾ ਰਾਹੁਲ ਗਾਂਧੀ ਦਾ, ਜਿਹੜੇ ਲੀਡਰ ਆਫ ਆਪੋਜੀਸ਼ਨ ਨੇ ਡਿਸੈਂਟ ਦਿੱਤਾ ਤੇ ਉਹਦੇ ਤੇ ਗੱਲਾਂ ਅੱਗੇ ਕੀ ਚੱਲੀਆਂ ਨੇ, ਕੁਝ ਚੀਫ ਕਮਿਸ਼ਨਰ ਵੀ ਕਹਿ ਕੇ ਗਏ ਨੇ ਆਪਣੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਕੀ ਕਿਹਾ ਕੀ ਨਹੀਂ ਕਿਹਾ, ਉਹਨਾਂ ਦਾ ਵੀ ਗੱਲ ਆਪਾਂ ਸਾਹਮਣੇ ਡਿਸਕਸ ਕਰਦੇ ਹਾਂ ਤੁਹਾਡੇ ਨਾਲ। ਔਰ ਇਹਦੇ ਨਾਲ ਦੀ ਨਾਲ ਇੱਕ ਪਹਿਲੂ ਇਹ ਵੀ ਹੈ ਕਿ ਲਗਾਤਾਰ ਦੇਸ਼ ਦੇ ਵਿੱਚ ਧਾਰਮਿਕ ਟਕਰਾਅ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੁੰਦਾ, ਬਾਬਰੀ ਮਸਜਿਦ ਤੋਂ ਲੈ ਕੇ ਵੱਖ-ਵੱਖ ਤਰੀਕਿਆਂ ਦੇ ਨਾਲ। ਸੁਪਰੀਮ ਕੋਰਟ ਦੇ ਵਿੱਚ ਰਿਟਾਂ ਆ ਰਹੀਆਂ ਨੇ ਬਹੁਤ ਜ਼ਿਆਦਾ, ਜਿਹੜੀਆਂ ਇਹ ਕਹਿ ਰਹੀਆਂ ਨੇ ਕਿ ਇਸ ਜਗ੍ਹਾ ਵੀ ਕੋਈ ਪਹਿਲਾਂ ਮੰਦਿਰ ਹੁੰਦਾ ਸੀ, ਇਸ ਜਗ੍ਹਾ ਕੋਈ ਹੋਰ ਚੀਜ਼ ਹੁੰਦੀ ਸੀ, ਹੁਣ ਉਦੋਂ ਬਾਅਦ ਆਹ ਕਰਤਾ। ਤਾਂ ਚੀਫ ਕਮਿਸ਼ਨਰ ਸੁਪਰੀਮ ਕੋਰਟ ਕਾਫੀ ਇਸ ਗੱਲ ਤੇ ਖਫਾ ਵੀ ਹੈ। ਔਰ ਇਹ ਕਿਵੇਂ ਮਾਮਲੇ ਬਾਰ-ਬਾਰ ਉੱਭਰਦੇ ਨੇ, ਜਦੋਂ ਇੱਕ ਕਾਨੂੰਨ ਬਣਿਆ ਹੋਇਆ ਸੀ ਕਿ 1991 ਦੇ ਵਿੱਚ ਕਿ ਜਿਹੜੀਆਂ 1947 ਤੋਂ ਪਹਿਲਾਂ ਦੀਆਂ ਜਿਹੜੀਆਂ ਜਗ੍ਹਾ ਹੈਗੀਆਂ ਨੇ ਉਹਨਾਂ ਨੂੰ ਪ੍ਰਵਾਨ ਕੀਤਾ ਜਾਏ। ਇਹ ਗੱਲਾਂ ਬਾਰ-ਬਾਰ ਉੱਭਰ ਰਹੀਆਂ ਨੇ ਤੇ ਕਿਉਂ ਉੱਭਰ ਰਹੀਆਂ ਨੇ, ਇਹ ਬਹੁਤ ਬੜੇ ਮਾਮਲੇ। ਸਭ ਤੋਂ ਪਹਿਲਾ ਸਵਾਲ ਹੈ, ਭਗਵੰਤ ਮਾਨ ਸਰਕਾਰ ਨੇ ਦੋ ਵੱਡੇ ਅਫਸਰਾਂ ਦੇ ਜਿਹੜੇ ਇੱਕ ਤੇ ਕਾਰਵਾਈ ਕੀਤੀ ਗਈ ਹੈ, ਸਸਪੈਂਡ ਕੀਤਾ ਗਿਆ ਡਿਪਟੀ ਕਮਿਸ਼ਨਰ। ਕਹਿੰਦੇ ਡਿਪਟੀ ਕਮਿਸ਼ਨਰ ਜਦੋਂ ਸਸਪੈਂਡ ਕੀਤੇ ਨੇ, ਮੁਕਤਸਰ ਦਾ ਡਿਪਟੀ ਕਮਿਸ਼ਨਰ, ਔਰ ਉਹ ਉਸ ਸਮੇਂ ਖੁਦ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਜਾ ਕੇ ਚੈਕਿੰਗ ਕਰ ਰਹੇ ਸੀ। ਉਹ ਕਹਿ ਰਹੇ ਨੇ ਇਸ ਦਫ਼ਤਰ ਦੇ ਵਿੱਚ ਦੇਖਦੇ ਆ ਕੰਮ ਠੀਕ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਕਰਪਸ਼ਨ ਤਾਂ ਨਹੀਂ ਹੋ ਰਹੀ, ਬਾਕੀ ਚੀਜ਼ਾਂ ਨੇ। ਤੇ ਉਹਦੇ ਦੌਰਾਨ ਕਹਿੰਦੇ ਡਿਪਟੀ ਕਮਿਸ਼ਨਰ ਨੂੰ ਬਾਅਦ ਚ ਸੁਨੇਹਾ ਮਿਲਦਾ ਤੇ ਪਹਿਲਾਂ ਸੁਨੇਹਾ ਹੋਰ ਆਲੇ ਦੁਆਲੇ ਇੱਕ ਗੱਲ ਇਹ ਚੱਲਣੀ ਸ਼ੁਰੂ ਹੋ ਜਾਂਦੀ ਹੈ। ਇਹੋ ਜਿਹਾ ਕੁਝ ਖੈਰ ਬਹੁਤ ਵਾਪਰ ਰਿਹਾ ਕਿ ਉਹ ਤਰੀਕਾ ਵੀ ਜੇ ਕਰਪਸ਼ਨ ਹੈ, ਬਾਕੀ ਚੀਜ਼ਾਂ ਨੇ, ਇਹ ਠੀਕ ਗੱਲ ਹੈ ਕਿ ਜਾਂਚ ਹੋਣੀ ਚਾਹੀਦੀ ਹੈ, ਜਾਂਚ ਹੋ ਕੇ ਜਿਹੜੇ ਵੀ ਲੋਕ ਨੇ ਉਹਨਾਂ ਨੂੰ ਉਸ ਲੈਵਲ ਤੇ ਸਜ਼ਾ ਮਿਲਣੀ ਚਾਹੀਦੀ। ਵੈਸੇ ਜਿਹੜੇ ਇਹ ਤਰੀਕਾਕਾਰ ਹੈ ਥੋੜਾ ਜਿਹਾ, ਪਿਛਲੇ ਦਿਨਾਂ ਦੇ ਵਿੱਚ ਚੀਫ ਸੈਕਟਰੀ ਜਦੋਂ ਹਟੇ, ਚੀਫ ਸੈਕਟਰੀ ਨੂੰ ਨਹੀਂ ਸੀ ਪਤਾ ਲੱਗਿਆ ਕਿ ਮੈਨੂੰ ਹਟਾ ਦਿੱਤਾ ਗਿਆ, ਉਹਨਾਂ ਨੂੰ ਵੀ ਕਿਸੇ ਹੋਰਾਂ ਰਸਤਿਆਂ ਦੇ ਰਾਹੀਂ ਪਤਾ ਲੱਗਦਾ ਕਿ ਜਨਾਬ ਤੁਹਾਡੀ ਤਾਂ ਛੁੱਟੀ ਕਰ ਦਿੱਤੀ ਗਈ, ਨਵੇਂ ਚੀਫ ਸੈਕਟਰੀ ਦਿੱਲੀ ਹੋ ਕੇ ਆ ਰਹੇ ਨੇ, ਦਿੱਲੀ ਤੋਂ ਲੱਗ ਰਹੇ ਨੇ ਇਸ ਮਾਮਲੇ 'ਚ। ਤੇ ਇਸੇ ਨਾਲ ਪਿਛਲੀ ਮੀਟਿੰਗ ਜਿਹੜੀ ਚੀਫ ਮਿਨਿਸਟਰ ਨੇ ਲਈ ਸੀਗੀ, ਉਹਦੇ 'ਚ ਕਿਹਾ ਗਿਆ ਸੀਗਾ ਕਿ ਸੰਬੰਧਿਤ ਅਧਿਕਾਰੀ ਜ਼ਿੰਮੇਵਾਰ ਹੋਣਗੇ ਜੇ ਕਰਪਸ਼ਨ ਹੋਈ, ਜਾਂ ਅਸੀਂ ਪੂਰਾ ਚੈੱਕ ਰੱਖਾਂਗੇ। ਐਮਐਲਏ ਤੋਂ ਲੈ ਕੇ ਹੇਠਲੇ ਤੋਂ ਲੈ ਕੇ ਉੱਪਰ ਤੱਕ ਅਧਿਕਾਰੀਆਂ ਨੂੰ ਸਾਰਿਆਂ ਨੂੰ ਕਿਹਾ ਕਿ ਫੀਲਡ 'ਚ ਰਹੋ, ਫੀਲਡ 'ਚ ਜਾਓ, ਕੰਮ ਕਰੋ, ਨਹੀਂ ਕੀਤਾ ਤਾਂ ਸਰਕਾਰ ਟਫ ਐਕਸ਼ਨ ਲਏਗੀ, ਸਖਤ ਐਕਸ਼ਨ ਲਏਗੀ। ਔਰ ਭਗਵੰਤ ਮਾਨ ਉਹਨਾਂ ਨੇ ਉੱਥੇ ਖੜ ਕੇ ਕਿਹਾ ਸੀ, ਜਦੋਂ ਕੁਝ ਮਿੰਟਾਂ ਦੀ ਮੀਟਿੰਗ ਲਈ ਇਹ ਗਏ ਸੀਗੇ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਮਿਲਣ, ਮੈਂ ਤਾਂ ਮਿਲਣੀ ਉਹ ਕਹੀ ਜਾ ਸਕਦੀ ਹੈ ਮੀਟਿੰਗ ਤੋਂ ਜ਼ਿਆਦਾ, ਕਿ ਹੁਣ ਅਸੀਂ ਪੰਜਾਬ ਮਾਡਲ ਸਿਰਜਾਂਗੇ। ਕੀ ਪੰਜਾਬ ਮਾਡਲ ਦੇ ਇਹੀ ਰਸਤੇ ਨੇ ਇੱਕਾ ਦੁੱਕਾ ਜਿਹੜੇ ਦਿਖਾਏ ਗਏ ਨੇ? ਤੇ ਜੇ ਇਹ ਰਸਤੇ ਨੇ ਤਾਂ ਇਦੋਂ ਪਹਿਲਾਂ ਜਿੰਨੇ ਕਰਪਸ਼ਨ ਦੇ ਚਾਰਜਸ ਲੱਗੇ ਨੇ ਇੱਕ ਦੂਜਿਆਂ ਦੇ ਉੱਤੇ, ਉਹ ਉਹਨਾਂ ਦਾ ਕੀ ਬਣੂਗਾ, ਕਿਸ ਢੰਗ ਦੇ ਨਾਲ ਬਣੂਗਾ? ਅਜੇ ਤੱਕ ਸਰਕਾਰ ਨੇ ਪੂਰੀ ਤਰ੍ਹਾਂ ਕੋਈ ਖਾਕਾ ਤਾਂ ਨਹੀਂ ਦਿੱਤਾ, ਪਰ ਇੱਕ ਐਕਸ਼ਨ ਕਰਕੇ ਸ਼ਾਇਦ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਇਹਨੂੰ ਉਭਾਰਿਆ ਇਸ ਤਰੀਕੇ ਦੇ ਨਾਲ ਜਾ ਰਿਹਾ ਕਿ ਐਂਟੀ ਕਰਪਸ਼ਨ ਡਰਾਈਵ ਚਲਾਉਣੀ। ਹਾਲਾਂਕਿ ਇਹ ਤਾਂ ਬੇਸਿਕ ਗੱਲ ਸੀ 3 ਸਾਲਾਂ ਤੋਂ। ਕੀ ਲੋਕ ਆਯੁਕਤ ਵੀ ਮਜ਼ਬੂਤ ਕਰਨਗੇ ਉਹ, ਉਹਦੇ ਕੋਲ ਚਲੇ ਜਾਣ, ਕੰਟੀਨਿਊਟੀ ਦੇ ਵਿੱਚ ਸੰਸਥਾਗਤ ਤੌਰ ਦੇ ਉੱਤੇ ਗੱਲ ਕਿਸੇ ਨਾ ਕਿਸੇ ਢੰਗ ਦੇ ਨਾਲ ਹੱਲ ਹੋਵੇ। ਤੇ ਜਿਹੜੇ ਵਿਜੀਲੈਂਸ ਦਾ ਮਾਮਲਾ, ਵਿਜੀਲੈਂਸ ਦੇ ਸਵਾਲ ਵੀ ਉੱਠਦੇ ਰਹੇ, ਵਿਰੋਧੀ ਧਿਰਾਂ ਇਹ ਵੀ ਕਹਿੰਦੀਆਂ ਰਹੀਆਂ ਨੇ ਲਗਾਤਾਰ ਕਿ ਵਿਜੀਲੈਂਸ ਦੇ ਰਾਹੀਂ ਸਰਕਾਰ ਜਿਹੜੇ ਸਕੋਰ ਸੈਟਲ ਕਰਨਾ ਚਾਹੁੰਦੀ ਹੈ। ਕਾਫੀ ਜ਼ਿਆਦਾ ਕਈ ਬੰਦੇ ਹੋਰ ਸੀਗੇ ਜਿਵੇਂ ਜਿਨ੍ਹਾਂ ਦੇ ਖਿਲਾਫ ਪਰਚੇ ਵੀ ਸੀ, ਭਾਰਤ ਭੂਸ਼ਣ ਆਸੂ ਸੀ, ਉਹ ਕਹਿੰਦੇ ਬਰੀ ਹੋ ਕੇ ਆ ਗਏ, ਬਾਕੀ ਹੋਰ ਕਈ ਲੋਕ ਅਜੇ ਅੰਦਰ ਵੀ ਬੰਦ ਨੇ। ਪਰ ਇਹੀ ਡਾਇਰੈਕਟਰ ਦੇ ਹੁੰਦੇ ਹੋਏ ਮਨਿੰਦਰ ਕੁਮਾਰ ਦੇ, ਜਦੋਂ ਇੱਕ ਲਿਸਟ ਭੇਜਦੀ ਹੈ ਵਿਜੀਲੈਂਸ ਕਿ ਆਹ ਰੈਵਨਿਊ ਨਾਲ ਸੰਬੰਧਿਤ ਤੁਹਾਡੇ ਅਫਸਰਾਂ ਦੇ ਵਿੱਚ ਇੰਨੇ ਬੰਦਿਆਂ ਤੇ ਚਾਰਜਸ ਨੇ ਕਰਪਸ਼ਨ ਦੇ, ਉਹ ਲਿਸਟ ਕਿੱਥੇ ਗਈ? ਉਹ ਲਿਸਟ ਦੇ ਖਿਲਾਫ ਕੋਈ ਕਾਰਵਾਈ ਹੋਈ ਜਾਂ ਨਹੀਂ ਹੋਈ? ਇਸੇ ਢੰਗ ਨਾਲ ਜਦੋਂ ਤਹਿਸੀਲਦਾਰਾਂ ਦੇ ਖਿਲਾਫ ਕਾਰਵਾਈ ਕਰਨੀ ਸ਼ੁਰੂ ਕੀਤੀ ਸੀ ਤਾਂ ਉਹ ਮਾਸ ਸਟ੍ਰਾਈਕ ਤੇ ਚਲੇ ਗਏ ਸੀ, ਮਾਸ ਲੀਵ ਤੇ ਚਲੇ ਗਏ ਸੀ। ਉਦੋਂ ਬਾਅਦ ਇੱਕ ਕੋਈ ਐਗਰੀਮੈਂਟ ਹੋਇਆ, ਉਸ ਐਗਰੀਮੈਂਟ ਤੋਂ ਬਾਅਦ ਫਿਰ ਇਹ ਚੀਜ਼ਾਂ ਅੱਗੇ ਵਧੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਲੋਕ ਇਹ ਵੀ ਜਾਣਨਾ ਚਾਹਣਗੇ ਕਰਪਸ਼ਨ ਦੇ ਸਾਰੇ ਮਾਮਲਿਆਂ ਤੇ ਕਿ ਸਕਸੈਸ ਰੇਟ ਕੀ ਹੈ। ਸਭ ਤੋਂ ਪਹਿਲਾ ਕੇਸ ਜਿਹਨੂੰ ਇੱਕ ਲੈਵਲ ਦੀ ਥ੍ਰਿਲਿੰਗ ਕੇਸ ਕਿਹਾ ਜਾਂਦਾ ਸੀ ਕਿ ਜਿਹੜੇ ਮਾਨਸਾ ਤੋਂ ਐਮਐਲਏ ਆਮ ਆਦਮੀ ਪਾਰਟੀ ਦੇ ਨੇ, ਮੰਤਰੀ ਵੀ ਸੀਗੇ ਉਦੋਂ, ਹੈਲਥ ਮਿਨਿਸਟਰ, ਚੀਫ ਮਿਨਿਸਟਰ ਨੇ ਆਪਦੇ ਘਰ ਬੁਲਾ ਕੇ ਵਿਜੀਲੈਂਸ ਨੂੰ ਇਹ ਕਿਹਾ ਸੀਗਾ ਕਿ ਇਹ ਅਰੈਸਟ ਕਰੋ, ਇਹ ਇਹਨਾਂ ਦਾ ਕੋਈ ਘਪਲਾ ਹੈ। ਤੇ ਫਿਰ ਫੌਜਾ ਸਿੰਘ ਸਰਾਰੀ ਦੇ ਮਾਮਲੇ 'ਚ ਆਇਆ, ਫਿਰ ਕਈ ਆਈਏਐਸ ਅਫਸਰਾਂ ਦੇ ਮਾਮਲੇ ਦੇ ਵਿੱਚ ਜਦੋਂ ਇਹ ਆਇਆ ਤਾਂ ਉਦੋਂ ਬਾਅਦ ਸਰਕਾਰ ਬੈਕਫੁੱਟ ਤੇ ਚਲੀ ਗਈ। ਹੁਣ ਇਹ ਵੀ ਇੱਕ ਗੱਲ ਕਹੀ ਜਾ ਰਹੀ ਹੈ ਕਿ ਇਹ ਜਿਹੜੀਆਂ ਦੋ ਬਦਲੀਆਂ ਵੀ ਨੇ ਜਿਸ ਲੈਵਲ ਦੀਆਂ ਹੋ ਰਹੀਆਂ, ਕੀ ਇਹ ਪੰਜਾਬ ਮਾਡਲ ਦੇ ਆਧਾਰ ਤੇ ਪੰਜਾਬ ਦੇ ਚੀਫ ਮਿਨਿਸਟਰ ਦੀ ਆਪਣੀ ਤਾਕਤ ਹੈ, ਆਪਣੀ ਸੋਝੀ ਹੈ, ਆਪਣੀ ਰਣਨੀਤੀ ਹੈ, ਉਹਦੇ ਤਹਿਤ ਇਹ ਚੀਜ਼ਾਂ ਹੋਈਆਂ ਨੇ, ਜਾਂ ਦਿੱਲੀ ਦਾ ਦਖਲ ਹੋਰ ਵੀ ਵੱਧ ਗਿਆ ਪਹਿਲਾਂ ਨਾਲੋਂ ਉਹਦੇ ਰਾਹੀਂ? ਕਿਉਂਕਿ ਯੂਨਿਟੀ ਆਫ ਕਮਾਂਡ ਦਾ ਜਿਹੜਾ ਸਵਾਲ ਸੀ, ਦਿੱਲੀ ਦੇ ਦਖਲ ਦਾ ਜਿਹੜਾ ਸਵਾਲ ਸੀ, ਇਹ ਲਗਾਤਾਰ ਪੰਜਾਬ ਦੇ ਲੋਕਾਂ 'ਚ ਚਰਚਾ 'ਚ ਰਿਹਾ, ਪ੍ਰਸ਼ਾਸਨਿਕ ਤੰਤਰ ਦੇ ਵਿੱਚ ਵੀ ਰਿਹਾ ਕਿ ਪ੍ਰਸ਼ਾਸਨ ਕਿਹਦੀ ਮੰਨੇਗਾ, ਉੱਪਰਲੇ ਅਫਸਰ ਕਿਹਦੀ ਮੰਨਣਗੇ, ਉਦੋਂ ਹੇਠਲੇ ਕਿਹਦੀ ਮੰਨਣਗੇ। ਜੇ ਪਾਵਰ ਸੈਂਟਰ ਬਹੁਤ ਜ਼ਿਆਦਾ ਹੋ ਜਾਂਦੇ ਨੇ ਤਾਂ ਕੋਈ ਵੀ ਕਿਸੇ ਦੀ ਮੰਨਦਾ ਦਿਖਾਈ ਨਹੀਂ ਦਿੰਦਾ। ਇੱਕ ਲੈਵਲ ਦਾ ਪ੍ਰਸ਼ਾਸਨ ਲੂਜ, ਢਿੱਲਾ ਤੇ ਲਾਪਰਵਾਹ ਹੋ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਇੱਕ ਨਜ਼ਰੀਏ ਤੋਂ ਐ ਲੱਗਦਾ ਸੀ ਕਿ ਸ਼ਾਇਦ ਚੀਫ ਮਿਨਿਸਟਰ ਆਪਣੇ ਲੈਵਲ ਤੇ ਗੱਲ ਕਰ ਰਹੇ ਨੇ, ਪਰ ਜਿਹੜੇ ਮਿਜਾਜ ਦੇ ਨਾਲ ਆਮ ਆਦਮੀ ਪਾਰਟੀ ਦੀ ਵਰਕਿੰਗ ਹੋਰ ਜ਼ਿਆਦਾ ਇੱਧਰ ਨੂੰ ਹੋਈ ਹੈ, ਦਿੱਲੀ ਦੀ ਚੋਣ ਹਾਰਨ ਤੋਂ ਬਾਅਦ ਅਰਵਿੰਦ ਕੇਜਰੀਵਾਲ ਖੁਦ ਤੇ ਦੂਜੇ ਪਾਸੇ ਮਨੀਸ਼ ਸਿਸੋਦੀਆ, ਉਹ ਚੋਣ ਹਾਰਨ ਤੋਂ ਬਾਅਦ ਵੀ ਐਜੂਕੇਸ਼ਨ ਮਿਨਿਸਟਰ ਦੇ ਨਾਲ ਪੰਜਾਬ ਦੇ ਸਕੂਲ ਦੇ ਵਿੱਚ ਦਿਖਦੇ ਨੇ। ਸਕੂਲ ਦੇ ਵਿੱਚ ਚਲੋ ਪਹਿਲਾਂ ਤਾਂ ਇਸ ਲਈ ਆ ਰਹੇ ਸੀ ਕਿ ਨੌਲੇਜ ਸ਼ੇਅਰਿੰਗ ਐਗਰੀਮੈਂਟ ਹੈ ਜੀ, ਉਹ ਨੌਲੇਜ ਜਿਹੜੀ ਨੇ ਕੰਮ ਦਿੱਲੀ 'ਚ ਨਹੀਂ ਦਿੱਤਾ ਉਸ ਪੱਧਰ ਦੇ ਉੱਤੇ, ਉਹ ਪੰਜਾਬ 'ਚ ਕਿਵੇਂ ਦੇਗੀ? ਤਾਂ ਇੱਕ ਮੈਸੇਜ ਕੀ ਹੈ ਕਿ ਅਜੇ ਵੀ ਕਮਾਂਡ ਉਹਨਾਂ ਦੇ ਹੱਥ 'ਚ ਹੈ। ਐਮਐਲਏ ਮੰਤਰੀ ਦਿੱਲੀ ਸੱਦਣ ਤੇ ਪੰਜਾਬ ਦੇ ਵਿੱਚ ਬੜਾ ਇਤਰਾਜ਼ ਹੋਇਆ, ਨਾ ਕੇਵਲ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਪੈਟਰੋਲ ਦੇ ਰਾਹੀਂ, ਖਰਚਿਆਂ ਦੇ ਰਾਹੀਂ ਜਿਹੜਾ ਪੈਸਾ ਉਡਾਇਆ ਗਿਆ ਜਾ ਰਿਹਾ ਕਿ ਇੱਕ ਬੰਦਾ ਬੈਠਾ ਉਹਨੂੰ ਤੁਸੀਂ ਮਿਲਣ ਚੱਲੇ ਹੋ, ਪਰ ਬਲਕਿ ਪਾਰਟੀ ਸਟਰਕਚਰ ਦੇ ਵਿੱਚ ਜਿੱਥੇ ਪਾਰਟੀ ਦੀ ਮੇਜਰ ਧਿਰ ਹੈ, ਜਿੱਥੇ ਹੈ ਉੱਥੇ ਆ ਕੇ ਕੋਈ ਗੱਲ ਹੋ ਜੇ, ਕੋਈ ਇੱਕ ਬੰਦਾ ਆਏ ਗੱਲ ਕਰੇ ਆਪਦੀ ਪਾਰਟੀ ਦੀ, ਕੋਈ ਗੱਲ ਨਹੀਂ, ਕੋਈ ਹਰਜ ਨਹੀਂ ਹੁੰਦਾ ਉਸ 'ਚ। ਪਰ ਜਾ ਕੇ ਮੁੜਿਆ ਉਹ 8-10 ਮਿੰਟ ਹੀ, ਹਾਲਾਂਕਿ ਬਹੁਤੇ ਐਮਐਲਏ ਵੀ ਇਹਦੇ ਨਾਲ ਕੋਈ ਬਹੁਤ ਸੰਤੁਸ਼ਟ ਹੋ ਕੇ ਨਹੀਂ ਸੀ ਆਏ।
ਜ਼ਿਲ੍ਹਾ ਪ੍ਰਧਾਨ ਦਿੱਲੀ ਸੱਦ ਲਏ ਗਏ, ਦਿੱਲੀ ਸੱਦ ਕੇ ਉਹਨਾਂ ਨੂੰ ਡਿਊਟੀਆਂ ਲਾਈਆਂ ਕਿ ਜਾ ਕੇ ਹੁਣ 27 ਦੀ ਤਿਆਰੀ ਕਰੋ। ਦਿੱਲੀ, ਪਹਿਲੀ ਗੱਲ ਤਾਂ ਗਰਾਊਂਡ ਰਿਐਲਿਟੀ ਦਿੱਲੀ ਤੋਂ ਕਿਵੇਂ ਪਤਾ ਲੱਗੂਗੀ? ਦੂਜੀ ਗੱਲ, ਇਹੀ ਦਿਖਾਇਆ ਜਾ ਰਿਹਾ ਇਹਦਾ ਮਤਲਬ ਕਿ ਹੇਠਾਂ ਤੱਕ ਇੱਕ ਮੈਸੇਜ ਇਹ ਦਿੱਤਾ ਜਾ ਰਿਹਾ ਕਿ ਸਭ ਕੁਝ ਟੌਪ ਬੌਸ ਦੇ ਕੋਲ ਹੈ, ਉੱਥੇ ਹੀ ਜਾ ਕੇ ਕਰਨਾ ਪਏਗਾ। ਜੇ ਆਮ ਆਦਮੀ ਪਾਰਟੀ ਦੀ ਸਟੇਟ ਬਾਡੀ ਦੀ ਕੋਈ ਮੀਟਿੰਗ ਨਹੀਂ ਹੁੰਦੀ ਇੱਥੇ, ਸਟੇਟ ਬਾਡੀ ਅੱਗੇ ਜ਼ਿਲ੍ਹਿਆਂ ਦੀ ਕੋਈ ਮੀਟਿੰਗ ਨਹੀਂ ਕਰਦੀ, ਤੇ ਤੁਸੀਂ ਸੱਦ ਸੱਦ ਕੇ ਉਹ ਹੁਕਮ ਲਾਉਣੇ ਨੇ ਵਲੰਟੀਅਰ ਦੇ ਤੌਰ ਤੇ ਕਿ ਤੁਸੀਂ ਜਾਂਦੇ ਹੋ, ਤਾਂ ਇਹ ਕੋਈ ਪਾਰਟੀਆਂ ਦੇ ਡੈਮੋਕ੍ਰੈਟਿਕ ਸਟਰਕਚਰ ਦੀ ਕੋਈ ਸੰਕੇਤ ਨਹੀਂ ਹੈ। ਤੇ ਦੂਜੇ ਪਾਸੇ ਇਹ ਵੀ ਹੈ, ਜਦੋਂ ਇਹ ਕਹਿ ਕੇ ਭੇਜਿਆ ਜਾਂਦਾ ਜੇ ਕੋਈ ਕੰਮ ਤੁਹਾਡਾ ਨਹੀਂ ਕਰਦਾ, ਹੇਠਾਂ ਤੁਹਾਡੇ ਕੰਮ ਨਹੀਂ ਹੁੰਦੇ, ਤਾਂ ਸਾਡੇ ਤੱਕ ਸੰਪਰਕ ਕਰੋ। ਸਾਡੇ ਨਾਲ ਸੰਪਰਕ ਕਰਨ ਦਾ ਸਿੱਧਾ ਮਤਲਬ ਹੈ ਕਿ ਤੁਸੀਂ ਕਮਾਂਡ ਕਿਤੇ ਹੋਰ ਰੱਖਣੀ ਹੈ। ਇਸ ਲਈ ਜਿਹੜਾ ਇਹ ਲੱਗਦਾ ਸੀ ਕਿ ਦਿੱਲੀ ਦੀ ਚੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਤਬਦੀਲੀ ਆਏਗੀ, ਕੰਮਕਾਜ 'ਚ ਤਬਦੀਲੀ ਆਏਗੀ, ਕੋਈ ਵਿਕਾਸ ਕੰਮਾਂ 'ਚ ਤੇਜ਼ੀ ਆਏਗੀ, ਕੋਈ ਢਾਂਚਾ ਬਦਲੂਗਾ, ਹੇਠਾਂ ਵਰਕਰਾਂ ਦੀ ਸੁਣਵਾਈ ਹੋਏਗੀ, ਡੀਸੈਂਟਰਲਾਈਜੇਸ਼ਨ ਹੋਏਗੀ, ਪੰਜਾਬ ਦੇ ਲੋਕ ਆਪਣੇ ਆਪ ਆਪ ਕੰਮ ਕਰਨਾ ਸ਼ੁਰੂ ਕਰਨਗੇ, ਉਹ ਦਿਖਾਈ ਨਹੀਂ ਦਿੱਤਾ ਇਹ ਪਹਿਲੇ ਸਾਰੇ ਕੁਝ ਮਾਮਲਿਆਂ ਦੇ ਵਿੱਚੋਂ। ਹਾਂ, ਹਜੇ ਇਹ ਤਾਜ਼ਾ ਪ੍ਰਸ਼ਾਸਨਿਕ ਫੇਰਬਦਲ ਹੈ, ਇਹਦੇ ਰਾਹੀਂ ਕੀ ਕਰਨਾ ਚਾਹੁੰਦੇ ਨੇ ਜਿਹੜੇ ਵੀ ਸੱਜਣ ਲਾਏ ਨੇ ਹੁਣ ਚੀਫ ਡਾਇਰੈਕਟਰ ਵਿਜੀਲੈਂਸ, ਉਹ ਕੀ ਕਰਨਾ ਚਾਹੁੰਦੇ ਨੇ, ਕਿੰਨੀ ਕਾਰਗੁਜ਼ਾਰੀ ਵੱਖਰੀ ਹੋਏਗੀ। ਔਰ ਡਿਪਟੀ ਕਮਿਸ਼ਨਰ ਦੇ ਤਰਫ ਤੋਂ ਅਜੇ ਕੋਈ ਰਿਐਕਸ਼ਨ ਨਹੀਂ ਆਇਆ। ਔਰ ਨਾਰਮਲੀ ਜਦੋਂ ਇੱਕ ਆਈਏਐਸ ਦੇ ਪਹਿਲਾਂ ਖਿਲਾਫ ਗੱਲ ਹੋਈ ਸੀ, ਉਦੋਂ ਕਾਫੀ ਆਈਏਐਸ ਅਫਸਰ ਐਜ ਏ ਯੂਨੀਅਨ ਦੇ ਤੌਰ ਦੇ ਉੱਤੇ ਵੀ ਮਿਲਣ ਚਲੇ ਗਏ ਸੀਗੇ ਤੇ ਮਿਲ ਕੇ ਉਦੋਂ ਬਾਅਦ ਕਾਫੀ ਦੇਰ ਮਾਮਲਾ ਠੰਡਾ ਰਿਹਾ ਸੀ। ਕੀ ਹੁਣ ਵੀ ਇਹੀ ਹੋਏਗਾ ਕਿ ਜੇਕਰ ਮਿਲ ਕੇ ਕੋਈ ਦਬਾਅ ਦੂਜੇ ਪਾਸੇ ਬਣਿਆ ਪ੍ਰਸ਼ਾਸਨਿਕ ਸਾਈਡ ਦੇ ਵਿੱਚੋਂ, ਤਾਂ ਇੱਕ ਵਾਰ ਥੋੜਾ ਜਿਹਾ ਪਬਲਿਕ ਦੇ ਕੋਲ ਦਿਖਾ ਦਖੂ ਕੇ ਉਦੋਂ ਬਾਅਦ ਮਤਲਬ ਕੰਮਕਾਜ ਉਸੇ ਢਰ੍ਹੇ ਚੱਲੂਗਾ ਜਿਹੜੇ ਢਰ੍ਹੇ ਚੱਲ ਰਿਹਾ ਸੀ? ਇਹ ਕੋਈ ਬੁਨਿਆਦੀ ਫਰਕ ਨਹੀਂ ਨਜ਼ਰ ਆਉਂਦੇ ਹੁੰਦੇ ਪ੍ਰਸ਼ਾਸਨਿਕ ਤਬਦੀਲੀ ਦੇ ਵਿੱਚ। ਤਾਂ ਸਵਾਲ ਇਹਦੋਂ ਅਗਲੇ ਨੇ ਸਗੋਂ ਜਿਹੜੇ ਸਵਾਲਾਂ ਦੇ ਵਿੱਚ ਜਵਾਬਦੇਹੀ ਹੋਣੀ ਹੁੰਦੀ ਹੈ, ਜਵਾਬਦੇਹੀ ਉੱਪਰ ਨਹੀਂ ਹੋਣੀ ਹੁੰਦੀ ਬਹੁਤੀ, ਜਵਾਬਦੇਹੀ ਹੇਠਾਂ ਹੋਣੀ ਹੁੰਦੀ ਹੈ। ਜਿਹੜੇ ਲੋਕਾਂ ਲਈ ਤੁਸੀਂ ਕੰਮ ਕਰਦੇ ਹੋ, ਲੋਕਾਂ ਦੇ ਸਾਹਮਣੇ ਜਵਾਬਦੇਹੀ, ਪਾਰਦਰਸ਼ਤਾ ਦਾ ਸਵਾਲ ਹੁੰਦਾ ਕਿ ਤੁਹਾਡਾ ਹਰ ਐਕਸ਼ਨ ਲੋਕਾਂ ਦੇ ਸਾਹਮਣੇ ਪਬਲਿਕਲੀ ਦਿਖਾਈ ਦੇਵੇ, ਕਿੰਨਾ ਖਰਚ ਕਰਦੇ ਹੋ, ਕਿਵੇਂ ਕਰਦੇ ਹੋ, ਕੀ ਕੰਮ ਤੁਸੀਂ ਕੀਤਾ, ਕੀ ਨਹੀਂ ਕੀਤਾ, ਕਿੰਨਾ ਰਹਿ ਗਿਆ, ਇਹ ਸਾਰੀਆਂ ਚੀਜ਼ਾਂ ਕਿਉਂਕਿ ਲੋਕਾਂ ਨੂੰ ਜਾਣਨਾ ਜ਼ਰੂਰੀ ਹੈ ਜਿਨ੍ਹਾਂ ਨੇ ਵੋਟ ਪਾਉਣੀ ਹੈ। ਲੋਕਤੰਤਰ ਦੇ ਵਿੱਚ ਜਵਾਬਦੇਹੀ ਵੀ ਉਹਨਾਂ ਦੇ ਪ੍ਰਤੀ। ਚੀਫ ਮਿਨਿਸਟਰ ਬਾਰ-ਬਾਰ ਕਹਿੰਦੇ ਰਹੇ ਕਿ ਜੀ ਸਾਡੀ ਸਰਕਾਰ ਪਿੰਡਾਂ ਚੋਂ ਚੱਲੇਗੀ, ਸ਼ਹਿਰਾਂ ਚੋਂ, ਵਾਰਡਾਂ ਚੋਂ ਚੱਲੇਗੀ, ਤੇ ਉਹਨਾਂ ਸਰਕਾਰਾਂ ਵੱਲ ਅਜੇ ਧਿਆਨ ਨਹੀਂ ਦਿੱਤਾ। ਅਜੇ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨਾਂ ਦੀਆਂ ਇਲੈਕਸ਼ਨਾਂ ਹੋਈਆਂ ਸੀ, ਕਿੰਨੇ ਸਮੇਂ ਦੇ ਬਾਅਦ ਕਿਸ ਜੋੜ ਤੋੜ ਦੇ ਨਾਲ ਉੱਥੇ ਚੋਣਾਂ ਹੋਈਆਂ ਨੇ। ਤੇ ਪੰਚਾਇਤਾਂ ਦੇ ਵਿੱਚ ਵੀ ਅਜੇ ਵੀ ਭਾਵੇਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀਆਂ ਚੋਣਾਂ ਵੀ 31 ਮਈ ਤੋਂ ਪਹਿਲਾਂ ਕਰਾਉਣੀਆਂ ਨੇ, ਪਰ ਬਹੁਤ ਸਾਰੀਆਂ ਪੰਚਾਇਤਾਂ ਖੱਜਲ ਖੁਆਰ ਹੁੰਦੀਆਂ ਫਿਰਦੀਆਂ ਨੇ, ਜਿਨ੍ਹਾਂ ਨੂੰ ਅਜੇ ਨਾ ਚਾਰਜ ਮਿਲਿਆ। ਅਧਿਕਾਰੀ ਕਹਿੰਦੇ ਨੇ ਤੁਹਾਡਾ ਕੋਰਮ ਪੂਰਾ ਨਹੀਂ, ਬਹੁਤ ਇਹੋ ਜਿਹੇ ਵੀ ਨੇ। ਕਾਸਟਿੰਗ ਵੋਟ ਕਿੰਨੀ ਕੁ ਪੈਣੀ, ਕਦੋਂ ਪਾ ਸਕਦੇ ਹੋ, ਕਦੋਂ ਨਹੀਂ, ਇੰਨੇ ਕਨਫਿਊਜ਼ਨ ਨੇ ਜਿਹਨੂੰ ਲਗਾਤਾਰ ਇਹ ਸਾਰੇ ਮਾਹੌਲ ਦੇ ਵਿੱਚ ਵਿਚਰਦੇ ਹੋਏ ਵੀ ਇੰਨੇ ਮਹੀਨਿਆਂ ਤੋਂ ਬਾਅਦ ਹਜੇ ਪ੍ਰਸ਼ਾਸਨਿਕ ਤੰਤਰ ਹੱਲ ਕਰਨ ਦੇ ਕਾਬਲ ਨਹੀਂ ਹੋਇਆ। ਲੋਕਾਂ ਦੀਆਂ ਉਹ ਸਮੱਸਿਆਵਾਂ ਹੱਲ ਕਰਨੀਆਂ ਹੁੰਦੀਆਂ ਨੇ ਜੇਕਰ ਇਸ ਪਾਸੇ ਵੱਲ ਜਾਣਾ। ਤੇ ਉਦੋਂ ਅਗਲੀ ਗੱਲ, ਇੱਕ ਗੱਲ ਚੋਣ ਕਮਿਸ਼ਨ ਦੇ ਮਾਮਲੇ ਦੇ ਵਿੱਚ ਹੈ। ਇਹ ਬਹੁਤ ਬੜਾ ਇੱਕ ਖੇਡ ਹੈ ਦੇਸ਼ ਦੇ ਵਿੱਚ, ਕਾਫੀ ਸਮੇਂ ਤੋਂ ਕਈ ਚੋਣਾਂ ਤੋਂ ਬਾਅਦ, ਖਾਸ ਤੌਰ ਤੇ ਬੀਜੇਪੀ ਜਦੋਂ ਤੋਂ ਸੱਤਾ 'ਚ ਆਈ ਹੈ ਉਦੋਂ ਤੋਂ ਜ਼ਿਆਦਾ ਹੋਏ। ਲੋਕ ਇਹ ਰੌਲਾ ਪਾਉਂਦੇ ਨੇ, ਈਵੀਐਮ ਮਸ਼ੀਨਾਂ ਤੇ ਵੀ ਪਾਉਂਦੇ ਨੇ, ਉਹਦੀ ਭਰੋਸੇਯੋਗਤਾ ਤੇ। ਤੇ ਇਸੇ ਢੰਗ ਨਾਲ ਜਿਹੜੇ ਕਮਿਸ਼ਨਰ ਤੇ ਚੀਫ ਕਮਿਸ਼ਨਰ ਇਲੈਕਸ਼ਨ ਦੇ ਨਿਯੁਕਤ ਕੀਤੇ ਗਏ ਨੇ, ਉਹਨਾਂ ਬਾਰੇ ਜਿਹੜਾ ਕਾਨੂੰਨ ਲਿਆਂਦਾ ਗਿਆ, ਰੌਲਾ ਉਹਦੇ ਤੇ ਵੀ ਪੈ ਰਿਹਾ ਕਿ ਉਹ ਅਨਡੈਮੋਕ੍ਰੈਟਿਕ ਹੈ, ਉਹ ਸਰਕਾਰ ਨੇ ਆਪਣੇ ਹੱਥਾਂ ਦੇ ਵਿੱਚ ਲੈ ਲਿਆ। ਇਸ ਤੋਂ ਪਹਿਲਾਂ ਵੀ ਇੱਕ ਕਾਨੂੰਨ ਬਣਾਇਆ ਸੀ ਜਿਹੜਾ ਇਹਨਾਂ ਦੀਆਂ ਤਾਕਤਾਂ ਘਟਾਉਂਦਾ ਸੀ, ਜਿਹੜੇ ਲੱਗੇ ਹੋਏ ਬੰਦੇ ਨੇ ਸਰਕਾਰ ਦੇ ਪੱਖ ਦੇ ਵਿੱਚ ਜਾਂਦਾ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਉਹਦੇ ਤੇ ਵੀ ਇਤਰਾਜ਼ ਹੋਇਆ। ਤੇ ਜਿੰਨੀਆਂ ਸ਼ਿਕਾਇਤਾਂ ਵਿਰੋਧੀ ਧਿਰਾਂ ਕਰਦੀਆਂ ਨੇ ਕਿਸੇ ਵੀ ਚੋਣ ਦੇ ਦੌਰਾਨ, ਇਲੈਕਸ਼ਨ ਕਮਿਸ਼ਨ ਉਹਨੂੰ ਪ੍ਰਵਾਨ ਘੱਟ ਕਰਦਾ, ਇਹ ਇਲਜ਼ਾਮ ਵੀ ਲਗਾਤਾਰ ਲੱਗੇ ਨੇ। ਔਰ ਜਿਹੜੇ ਚੀਫ ਇਲੈਕਸ਼ਨ ਕਮਿਸ਼ਨਰ ਸੀਗੇ ਉਹ ਰਿਟਾਇਰ ਹੋ ਗਏ ਨੇ, ਔਰ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਅਦਾਲਤਾਂ ਨੂੰ ਵੀ ਜਦੋਂ ਚੱਲ ਰਹੀ ਪ੍ਰਕਿਰਿਆ ਚੋਣਾਂ ਦੀ ਹੁੰਦੀ ਹੈ, ਬਹੁਤੀਆਂ ਪਟੀਸ਼ਨਾਂ ਫੜਨੀਆਂ ਨਹੀਂ ਚਾਹੀਦੀਆਂ, ਇਹਦੇ ਨਾਲ ਕਨਫਿਊਜ਼ਨ ਫੈਲਦਾ, ਇਹਦੇ ਨਾਲ ਚੋਣ ਕਮਿਸ਼ਨ ਦਾ ਕੰਮ ਪ੍ਰਭਾਵਿਤ ਹੁੰਦਾ, ਇਹ ਉਹ ਕਹਿ ਕੇ ਗਏ। ਪਰ ਉਦੋਂ ਬੜੀ ਗੱਲ ਕੀ ਸੀ? ਬੜੀ ਗੱਲ ਇਹ ਸੀ ਕਿ ਨਵੇਂ ਚੀਫ ਕਮਿਸ਼ਨਰ ਤੇ ਨਵੇਂ ਇੱਕ ਹੋਰ ਜਿਹੜਾ ਉਹਨਾਂ ਤੋਂ ਖਾਲੀ ਹੋਏਗੀ ਕਮਿਸ਼ਨਰ ਦੀ ਚੋਣ ਕਰਨੀ ਸੀ। ਇਹ ਚੋਣ ਦੇ ਵਿੱਚ ਹੁਣ ਤਿੰਨ ਲੋਕ ਨੇ ਜਿਹੜੇ ਡਿਸਾਈਡ ਕਰਦੇ ਨੇ, ਇੱਕ ਪ੍ਰਧਾਨ ਮੰਤਰੀ, ਇੱਕ ਗ੍ਰਹਿ ਮੰਤਰੀ ਤੇ ਇੱਕ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ, ਭਾਵ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਜੀ ਤੇ ਰਾਹੁਲ ਗਾਂਧੀ। ਇਹ ਤਿੰਨਾਂ ਨੇ ਇਹ ਡਿਸਾਈਡ ਕਰਨਾ ਸੀ। ਜਦੋਂ ਮੀਟਿੰਗ ਹੋਈ, ਅੱਧੇ ਘੰਟੇ ਦੀ ਮੀਟਿੰਗ ਹੋਈ ਪ੍ਰਧਾਨ ਮੰਤਰੀ ਦਫ਼ਤਰ ਦੇ ਵਿੱਚ, ਉਸ ਮੀਟਿੰਗ ਦੇ ਦੌਰਾਨ ਰਾਹੁਲ ਗਾਂਧੀ ਨੇ ਡਿਸੈਂਟਿੰਗ ਨੋਟ ਦਿੱਤਾ, ਆਪਣਾ ਵੱਖਰਾ ਨੋਟ ਦਿੱਤਾ ਕਿ ਫਿਲਹਾਲ ਕੁਝ ਸਮੇਂ ਲਈ ਇਹ ਨਿਯੁਕਤੀ ਰੋਕ ਲੈਣੀ ਚਾਹੀਦੀ ਹੈ। ਕਿਉਂ ਰੋਕ ਲੈਣੀ ਚਾਹੀਦੀ ਹੈ?
ਉਹਦੇ ਪਿੱਛੇ ਕਾਰਨ ਇਹ ਹੈ ਕਿ ਇਹ ਮਾਮਲਾ ਸੁਪਰੀਮ ਕੋਰਟ 'ਚ ਗਿਆ ਹੋਇਆ। ਸੁਪਰੀਮ ਕੋਰਟ ਦੇ ਵਿੱਚ ਇਹ ਪਟੀਸ਼ਨ ਪਾਈ ਹੈ ਕਿਉਂਕਿ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆਈ ਸੀ। ਉਹ ਜੱਜਮੈਂਟ ਇਹ ਕਹਿ ਰਹੀ ਸੀ ਕਿ ਜਦੋਂ ਵੀ ਜੇ ਨਿਰਪੱਖਤਾ ਸ਼ੋਅ ਕਰਨੀ ਹੈ ਤਾਂ ਜਿਹੜੀਆਂ ਨਿਯੁਕਤੀਆਂ ਨੇ ਉਹ ਨਿਰਪੱਖ ਹੋਣੀਆਂ ਚਾਹੀਦੀਆਂ ਨੇ। ਇਸ ਲਈ ਅੱਗੇ ਨੂੰ ਚੀਫ ਕਮਿਸ਼ਨਰ ਤੇ ਇਲੈਕਸ਼ਨ ਕਮਿਸ਼ਨਰ ਦੀ ਨਿਯੁਕਤੀ ਦੇ ਵਿੱਚ ਪ੍ਰਧਾਨ ਮੰਤਰੀ, ਲੀਡਰ ਆਫ the opposition ਤੇ ਇਸੇ ਢੰਗ ਦੇ ਨਾਲ ਇੱਕ ਚੀਫ ਜਸਟਿਸ ਆਫ ਇੰਡੀਆ ਉਸ ਕਮੇਟੀ ਦੇ ਮੈਂਬਰ ਹੋਣੇ ਚਾਹੀਦੇ ਨੇ, ਤਾਂ ਕਿ ਇੱਕ ਨਿਰਪੱਖ ਚੋਣ ਉਸ ਲੈਵਲ ਤੇ ਬਣ ਜੇ। ਪਰ ਗਵਰਨਮੈਂਟ ਨੇ ਕੀ ਕੀਤਾ? ਗਵਰਨਮੈਂਟ ਨੇ ਪਾਰਲੀਮੈਂਟ ਦੇ ਵਿੱਚ ਕਾਨੂੰਨ ਲਿਆ ਕੇ ਸੁਪਰੀਮ ਕੋਰਟ ਦੀ ਉਸ ਜੱਜਮੈਂਟ ਨੂੰ ਖਾਰਜ ਕਰਤਾ, ਚੀਫ ਜਸਟਿਸ ਆਫ ਇੰਡੀਆ ਦਾ ਨਾਮ ਕੱਢਤਾ ਤੇ ਇਹਦੇ 'ਚ ਇੱਕ ਆਪਣਾ ਹੀ ਨਾਮ, ਮਤਲਬ ਗ੍ਰਹਿ ਮੰਤਰੀ ਦਾ ਜਾਂ ਜਿਹੜਾ ਪ੍ਰਧਾਨ ਮੰਤਰੀ ਦੀ ਰਿਕਮੈਂਡੇਸ਼ਨ ਦੇ ਨਾਲ ਕੋਈ ਮੰਤਰੀ ਹੋਏਗਾ ਉਹ ਤੇ ਜਾਂ ਲੀਡਰ ਆਫ ਆਪੋਜੀਸ਼ਨ। ਹੁਣ ਇਹਦੇ 'ਚ ਇਹ ਪਾਰਲੀਮੈਂਟ ਦੇ ਵਿੱਚ ਵੀ ਮੁੱਦਾ ਉੱਠਿਆ ਸੀਗਾ। ਉਹਨਾਂ ਦਾ ਇਹ ਕਹਿਣਾ ਵੀ ਫਿਰ ਤਾਂ ਦੋ ਸਰਕਾਰ ਦੀ ਹੈ ਤਾਂ ਸਭ ਕੁਝ ਹੀ, ਮਤਲਬ ਹੋਰ ਤਾਂ ਕੋਈ ਬਚੀ ਨਹੀਂ ਗੱਲ ਜਿਹੋ ਜਿਹਾ ਹੁਣ ਤੱਕ ਮਾਹੌਲ ਹੈ। ਕਿਉਂ? ਕਿਉਂਕਿ ਦੋ ਬੰਦੇ ਤਾਂ ਫਿਰ ਪ੍ਰਧਾਨ ਮੰਤਰੀ ਨੋਮੀਨੇਟ ਕਰ ਦਿਆ ਕਰਨ, ਫਿਰ ਮੀਟਿੰਗ ਦੀ ਗੱਲ ਨਹੀਂ ਹੈ, ਕਿਉਂਕਿ ਇੱਕ ਉਹਨਾਂ ਦਾ ਮਾਤਹਿਤ ਦੇ ਤੌਰ ਤੇ ਦੇਖਿਆ ਜਾਂਦਾ ਜਿਹੋ ਜਿਹਾ ਕਲਚਰ ਹੈ, ਔਰ ਮੰਤਰੀ ਜਿਹੜਾ ਹੋਏਗਾ ਦੂਜੇ ਤੀਜਾ ਦਾ ਚਾਹੇ ਡਿਸੈਂਟ ਵੀ ਦੇ ਦੇ ਨਾ ਦੇ ਦੇ, ਦੋ ਬੰਦੇ ਇੱਕ ਪਾਸੇ ਹੈਗੇ ਨੇ ਤਾਂ ਜੋ ਵੀ ਕਰਤਾ ਤਾਂ ਪ੍ਰਧਾਨ ਮੰਤਰੀ ਜਿਹਨੂੰ ਚਾਹਣਗੇ ਲਾ ਲੈਣਗੇ। ਜੇ ਚੀਫ ਜਸਟਿਸ ਆਫ ਇੰਡੀਆ ਹੁੰਦੇ ਨੇ ਤਾਂ ਇੱਕ ਬੈਲੈਂਸ ਬਣਦਾ, ਵਿਵੇਕ ਆਧਾਰ ਤੇ ਚਰਚਾ ਹੁੰਦੀ ਹੈ ਬੰਦਿਆਂ ਦੇ ਕਿਰਦਾਰਾਂ ਬਾਰੇ, ਬੰਦਿਆਂ ਦੇ ਬਾਰੇ, ਕਿ ਜੇ ਇੱਕ ਲੀਡਰ ਆਫ ਆਪੋਜੀਸ਼ਨ ਤੇ ਇਸ ਤਰ੍ਹਾਂ ਚੀਫ ਜਸਟਿਸ ਤੇ ਪ੍ਰਾਈਮ ਮਿਨਿਸਟਰ ਚੋਂ ਜਿੱਧਰ ਦੋ ਹੋ ਜਾਂਦੇ ਨੇ ਉਹ ਅਪਾਇੰਟਮੈਂਟ ਹੋ ਜੂ। ਦੋਨਾਂ ਦੀ ਵਿਵੇਕ, ਉਹ ਇੱਕ ਇੰਡੀਪੈਂਡੈਂਟ ਅਥਾਰਟੀ ਆ, ਉਹ ਇੱਕ ਆਪੋ ਆਪਣੇ ਇੰਡੀਪੈਂਡੈਂਟ ਜਿਹੜੇ ਆਪੋ ਆਪਣੀਆਂ ਪਾਰਟੀਆਂ ਦੇ ਮੁਖੀ ਨੇ ਤੇ ਇੱਕ ਦੇਸ਼ ਦੇ ਗਵਰਨਮੈਂਟ ਦੇ ਮੁਖੀ ਨੇ। ਲੌਜੀਕਲੀ ਦੇਖਣ ਨੂੰ ਗੱਲ ਇਹ ਲੱਗਦੀ ਹੈ ਕਿ ਇਹ ਜਿਹੜਾ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਨਾਲ ਚੀਫ ਜਸਟਿਸ ਦੀ ਇਨਵੋਲਵਮੈਂਟ ਹੈ, ਇਹ ਜ਼ਿਆਦਾ ਸਾਰਥਕ ਲੱਗਦੀ ਹੈ ਜੇ ਜੈਨੂਅਨ ਬੰਦੇ ਲਿਆਉਣੇ ਨੇ। ਹੋ ਸਕਦਾ ਗਲਤੀਆਂ ਉੱਥੇ ਵੀ ਹੋਣ, ਹੋ ਸਕਦਾ ਉਹ ਵੀ ਕੋਈ ਮਿਲ ਜੇ, ਉਹ ਇੱਕ ਅਲੱਗ ਪਹਿਲੂ ਹੁੰਦਾ, ਪਰ ਦੇਖਣ ਨੂੰ ਰੈਸ਼ਨਲ ਤਰੀਕੇ ਦੇ ਨਾਲ, ਤਰਕਸੰਗਤ ਤਰੀਕੇ ਨਾਲ ਉਹ ਗੱਲ ਜ਼ਿਆਦਾ ਲੱਗਦੀ ਹੈ ਕਿ ਇਹ ਬਿਹਤਰ ਗੱਲ ਹੋਣੀ ਸੀ ਜੇਕਰ ਇਸ ਤਰੀਕੇ ਦੇ ਨਾਲ ਹੋ ਜਾਂਦਾ। ਤੇ ਹੁਣ ਗਿਆਨੇਸ਼ ਕੁਮਾਰ ਜਿਹੜੇ ਕਿ ਇਲੈਕਸ਼ਨ ਕਮਿਸ਼ਨਰ ਸੀਗੇ, ਉਹਨਾਂ ਨੂੰ ਬਣਾਤਾ ਚੀਫ ਕਮਿਸ਼ਨਰ। 2029 ਤੱਕ ਉਹਨਾਂ ਨੇ ਰਹਿਣਾ ਹੈ। ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਵੀ 27 ਦੀਆਂ ਤੇ ਬਾਕੀ ਕਈ ਚੋਣਾਂ ਵੀ ਉਹਨਾਂ ਦੇ ਰਾਹੀਂ ਹੋਣੀਆਂ ਨੇ। ਸੰਭਵ ਹੈ ਕਿ ਅਗਲੀ ਲੋਕ ਸਭਾ ਦੀ ਚੋਣ ਤੱਕ ਵੀ ਤੇ ਬਾਕੀ ਚੋਣਾਂ ਹੋਣਗੀਆਂ। ਤੇ ਉਹਨਾਂ ਦੇ ਨਾਲ ਨਾਲ ਜਿਹੜਾ ਇੱਕ ਹੋਰ ਅਹੁਦਾ ਰਹਿੰਦਾ ਸੀਗਾ ਕਮਿਸ਼ਨਰ ਦਾ, ਕਮਿਸ਼ਨਰ ਦੇ ਵਿੱਚ ਉਹਨਾਂ ਨੇ ਫਿਰ ਹੁਣ ਕੀ ਕੀਤਾ ਕਿ ਹਰਿਆਣਾ ਦੇ ਜਿਹੜੇ ਚੀਫ ਸੈਕਟਰੀ ਨੇ, ਮੌਜੂਦਾ ਕਿਹਾ ਜਾਂਦਾ ਹਰਿਆਣਾ ਦੇ ਚੀਫ ਸੈਕਟਰੀ, ਉਹਨਾਂ ਨੂੰ ਨਿਯੁਕਤ ਕਰਨ ਦਾ ਫੈਸਲਾ ਕੀਤਾ। ਇੱਥੋਂ ਜਾ ਕੇ ਜਦੋਂ ਇੱਥੋਂ ਰਿਜ਼ਾਈਨ ਕਰਕੇ ਉਹ ਜਾਣਗੇ ਜਾਂ ਰਿਟਾਇਰ ਹੋ ਕੇ ਜਾਣਗੇ, ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਕਿਹਾ। ਔਰ ਇਹ ਕਮਿਸ਼ਨ ਉਸ ਲੈਵਲ ਤੇ ਬਣ ਗਿਆ। ਗਵਰਨਮੈਂਟ ਨੇ ਨਹੀਂ ਸੁਣੀ ਵਿਰੋਧੀ ਧਿਰ ਦੀ ਤੇ ਉਹਦੀ ਤੇ ਕਾਂਗਰਸ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਪਰ ਕਿਹਾ ਜਾਂਦਾ ਕਿ ਜਿਵੇਂ ਸਰਕਾਰਾਂ ਸਾਡੀਆਂ ਕੰਮ ਕਰਦੀਆਂ ਨੇ ਆਪਣੇ ਢੰਗ ਨਾਲ ਕੰਮ, ਤੇ ਇਲੈਕਸ਼ਨ ਕਮਿਸ਼ਨ ਤੇ ਉਹ ਸਵਾਲ ਲਗਾਤਾਰ ਫਿਰ ਜਾਰੀ ਰਹਿਣੇ ਨੇ। ਜੇ ਰੈਫਰੀ ਤੇ ਸਵਾਲ ਲਗਾਤਾਰ ਜਾਰੀ ਰਹਿਣ ਤਾਂ ਡੈਮੋਕ੍ਰੇਸੀ ਦੇ ਵਿੱਚ ਇਹ ਗੱਲ ਕੋਈ ਬਹੁਤ ਬਿਹਤਰ ਗੱਲ ਨਹੀਂ ਮੰਨੀ ਜਾਂਦੀ, ਤਾਂ ਨਿਰਪੱਖਤਾ ਨਹੀਂ ਮੰਨੀ ਜਾਂਦੀ, ਭਾਵੇਂ ਉਹ ਕੁਝ ਵੀ ਨਾ ਕਰਨ। ਔਰ ਜਿਵੇਂ ਕਹਿੰਦੇ ਨੇ ਨਿਆਂ ਹੋਣਾ ਹੀ ਨਹੀਂ ਔਰ ਲੱਗਣਾ ਵੀ ਚਾਹੀਦਾ ਕਿ ਨਿਆਂ ਹੋਵੇ। ਇਸ ਤੋਂ ਅਗਲੀ ਖਬਰ ਜਿਹੜੀ ਹੈ ਉਹ ਵੀ ਬਹੁਤ ਮਹੱਤਵਪੂਰਨ ਹੈ, ਕਿਉਂਕਿ ਦੇਸ਼ ਦੇ ਵਿੱਚ ਜਿਹੜਾ ਮਾਹੌਲ ਬਣਦਾ ਹੈ ਹਿਸਟੋਰੀਕਲੀ, ਉਹ ਮਾਹੌਲ ਬਹੁਤ ਮਾਅਨੇ ਰੱਖਦਾ ਲੋਕਾਂ ਦੇ ਸ਼ਾਂਤਮਈ ਰਹਿਣ ਦੇ ਮਾਮਲੇ ਦੇ ਵਿੱਚ, ਇੱਥੇ ਨਿਵੇਸ਼ ਦੇ ਮਾਮਲੇ ਦੇ ਵਿੱਚ, ਰੁਜ਼ਗਾਰ ਦੇ ਮਾਮਲੇ ਵਿੱਚ, ਹਰ ਪੱਖ ਨੂੰ ਪ੍ਰਭਾਵਿਤ ਕਰਦਾ। ਹਰ ਪੱਖ ਕਿਵੇਂ ਪ੍ਰਭਾਵਿਤ ਹੁੰਦਾ? ਸਭ ਨੇ ਇਹ ਦੇਖਿਆ ਕਿ ਬਹੁਤ ਧਰਮੀ ਦੇਸ਼ ਹੈ, ਬਹੁਤ ਨਸਲੀ ਦੇਸ਼ ਹੈ, ਵੰਨ ਸੁਵੰਨਤਾ ਇੱਥੇ ਬੇਹੱਦ ਜ਼ਿਆਦਾ, ਪਰ ਪਿਛਲੇ ਸਮੇਂ ਤੋਂ ਲਗਾਤਾਰ ਜਿਹੜਾ ਇੱਕ ਮਾਹੌਲ ਬਣਿਆ ਬਹੁ ਗਿਣਤੀਵਾਦ ਦਾ ਜਾਂ ਘੱਟ ਗਿਣਤੀਵਾਦ ਦੇ ਟਕਰਾਅ ਦਾ ਆਪਸ ਦੇ ਵਿੱਚ, ਇਹ ਕਾਫੀ ਜ਼ਿਆਦਾ ਉਹਦੇ ਨਾਲੋਂ ਹਜੂਮ ਵੀ ਪੈਦਾ ਹੁੰਦਾ। ਬਹੁਤ ਸਾਰੀਆਂ ਚੀਜ਼ਾਂ ਆਈਆਂ ਨੇ, ਖਾਸ ਤੌਰ ਤੇ ਇੱਕ ਵੱਡੀ ਘੱਟ ਗਿਣਤੀ ਦੇਸ਼ ਦੀ, ਉਹ ਕਾਫੀ ਜ਼ਿਆਦਾ ਮੰਨੀ ਜਾਂਦੀ ਹੈ, ਡਰ ਤੇ ਸਹਿਮ ਦੇ ਵਿੱਚ ਵੀ ਹੈ। ਕੋਈ ਬਹੁਤ ਜ਼ਿਆਦਾ ਰਿਐਕਸ਼ਨ ਵੀ, ਕਦੇ ਬਲਡੋਜ਼ਰ ਕਲਚਰ, ਕਦੇ ਲਵ ਜਿਹਾਦ, ਕਦੇ ਗਊ ਮਾਸ ਖਾਣ ਜਾਂ ਨਾ ਖਾਣ ਦੇ ਮੁੱਦੇ, ਬਹੁਤ ਮੁੱਦੇ ਉੱਭਰਦੇ ਰਹੇ ਨੇ। ਸਭ ਤੋਂ ਬੜੇ ਮੁੱਦੇ ਦੇ ਤੌਰ ਤੇ ਉੱਭਰਦਾ ਕੀ ਰਿਹਾ, ਉਹ ਹੈ ਕਿ ਕਦੇ ਸਦੀਆਂ ਤੋਂ ਇੱਥੇ ਕਿਸੇ ਦਾ ਰਾਜ ਰਿਹਾ ਸੀਗਾ ਤੇ ਇਹ ਲੱਭ ਲੱਭ ਕੇ ਕਿ ਇੱਥੇ ਪਹਿਲਾਂ ਕੀ ਸੀ, ਸ਼ਾਇਦ ਉਹਨਾਂ ਨੇ ਢਾਹ ਕੇ ਕੁਝ ਬਣਾਇਆ, ਜਿਵੇਂ ਬਾਬਰੀ ਮਸਜਿਦ ਆਇਆ ਕਿ ਇੱਥੇ ਰਾਮ ਮੰਦਿਰ ਸੀ, ਔਰ ਹੋਰ ਵੀ ਕਿੰਨੇ ਥਾਵਾਂ ਦੇ ਉੱਤੇ ਚੱਲ ਕੇ ਕਿ ਕਿਤੇ ਕ੍ਰਿਸ਼ਨ ਜਨਮ ਭੂਮੀ ਦਾ ਸਵਾਲ ਹੈ, ਕਿਤੇ ਵੱਖ-ਵੱਖ ਸਵਾਲ ਇਹ ਆ ਰਹੇ ਨੇ। ਰਾਮ ਮੰਦਿਰ ਦਾ ਜਿਹੜਾ ਮੁੱਦਾ ਸੀ, ਜਦੋਂ ਬਾਬਰੀ ਮਸਜਿਦ ਨੂੰ ਗਿਰਾਈ ਜਾਂਦੀ ਹੈ 92 ਦੇ ਵਿੱਚ, 6 ਦਸੰਬਰ 1992 ਨੂੰ, ਉਦੋਂ ਅਡਵਾਨੀ ਸਾਹਿਬ ਦੀ ਰਥ ਯਾਤਰਾ ਵੀ ਆਉਂਦੀ ਹੈ, ਜਿਹਦਾ ਕਿਹਾ ਜਾਂਦਾ ਕਿ ਪੋਲੀਟੀਕਲੀ ਬੀਜੇਪੀ ਨੂੰ ਇਹਦਾ ਕਾਫੀ ਜ਼ਿਆਦਾ ਫਾਇਦਾ ਹੋਇਆ ਸੀ, ਪਰ ਇੱਕ ਜਿਹੜੀ ਭਾਈਚਾਰਿਆਂ ਦੇ ਅੰਦਰ ਆਪਸ ਦੇ ਵਿੱਚ ਜਿਹੜੀ ਟਕਰਾਅ ਪੈਦਾ ਹੁੰਦਾ, ਇਹ ਬਹੁਤ ਵੱਡੇ ਪੱਧਰ ਤੇ ਜਦੋਂ ਹੁੰਦਾ ਸੀ। ਔਰ ਹੋ ਸਕਦਾ ਗੱਲ ਕਿਹੜੀ ਠੀਕ ਹੋਵੇ ਕਿਹੜੀ ਨਾ ਹੋਵੇ, ਉਹ ਸੈਕੰਡਰੀ ਗੱਲਾਂ ਨੇ, ਪਰ ਇਤਿਹਾਸ ਆਪਣੇ ਆਪ ਨੂੰ ਮਤਲਬ ਜੇਕਰ ਇਹ ਕਰਦਾ ਕਿ ਹੁਣ ਰਾਜ ਕਿਸੇ ਦਾ, ਅਗਲਾ ਰਾਜ ਕਿਸੇ ਦਾ, ਉਹ ਜੇ ਉਹ ਤੋੜਨ ਤੇ ਭੰਨਣ ਤੇ ਦੁਬਾਰਾ ਫਲਾਣੀ ਚੀਜ਼ ਸਰਵਾਈਵ ਨੂੰ ਦੁਬਾਰਾ ਲਿਆਉਣ ਤੇ ਲੱਗ ਜੇਗੀ ਸਾਰੀ ਦੀ ਸਾਰੀ ਐਨਰਜੀ ਜਾਂ ਬੈਕਗ੍ਰਾਉਂਡ, ਤਾਂ ਉਹਦਾ ਕੋਈ ਨਾ ਕੋਈ ਕਿਤੇ ਅੰਤ ਹੋਣਾ ਚਾਹੀਦਾ। ਇਸੇ ਕਰਕੇ ਜਿਹੜੇ ਰਾਮ ਮੰਦਿਰ ਦਾ ਮਾਮਲਾ ਚੱਲਦਾ ਸੀ, ਇਹਦੇ ਤੋਂ ਬਿਨਾਂ ਸੁਪਰੀਮ ਕੋਰਟ ਨੇ 1991 ਦੇ ਵਿੱਚ ਇੱਕ ਜੱਜਮੈਂਟ ਦਿੱਤੀ ਸੀ। ਉਹ ਜੱਜਮੈਂਟ ਇਹ ਦਿੱਤੀ ਸੀ ਕਿ ਇਹ ਹੁਣ ਆਖਰੀ ਜੋ ਵੀ ਹੋ ਗਿਆ, ਜਿੱਥੇ ਚੱਲ ਰਿਹਾ ਜਿਹੜਾ, ਇਹਨਾਂ ਨੂੰ ਨਿਪਟਾਉਣ ਤੋਂ ਬਿਨਾਂ ਕੋਈ ਨਵਾਂ ਕੇਸ ਇਹੋ ਜਿਹਾ ਨਹੀਂ ਆਏਗਾ। ਇਹ ਸਾਰੇ ਜਿੰਨੇ ਵੀ ਧਾਰਮਿਕ ਸਥਾਨ ਹੋਣਗੇ, ਉਹ ਕਿਸੇ ਵੀ ਵਰਗ ਦੇ ਹੋਣ, ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਹੋਣ, ਉਹਨਾਂ ਦੀ ਜੋ ਸਥਿਤੀ 1947 ਚ ਸੀਗੀ, 15 ਅਗਸਤ 1947 ਨੂੰ, ਭਾਵੇਂ ਅੰਗਰੇਜ਼ਾਂ ਦੇ ਜਾਣ ਤੋਂ ਪਹਿਲਾਂ, ਉਹ ਉਹੀ ਮੰਨ ਕੇ ਰੱਖੀ ਜਾਊਗੀ, ਨਵਾਂ ਫੇਰਬਦਲ ਨਹੀਂ ਹੋਏਗਾ। ਪਰ ਬਹੁਤ ਸਾਰੀਆਂ ਹੇਠਲੀਆਂ ਕੋਰਟਾਂ 'ਚ ਤੇ ਉਹ ਕਾਨੂੰਨ ਦੀ ਚੋਰਮੋਰੀ ਦੇ ਰਾਹੀਂ ਨਵੇਂ ਫੈਸਲੇ ਹੋ ਰਹੇ ਨੇ ਵੀ ਸਰਵੇ ਕਰ ਲਓ ਜੀ। ਪਿਛਲੇ ਦਿਨਾਂ 'ਚ ਗਿਆਨ ਵਿਆਪੀ ਦਾ ਸਰਵੇ ਆਇਆ, ਬਾਕੀ ਨੇ ਉਹ ਕਹਿੰਦੇ ਸਰਵੇ ਹੀ ਕਰਨਾ, ਕੋਈ ਇਹ ਥੋੜੀ ਕਰਨਾ ਵੀ ਕੀ ਗੱਲ ਹੈ। ਹੁਣ ਜੇ ਸਰਵੇ ਕਰਨਾ, ਸਰਵੇ 'ਚ ਰਿਪੋਰਟ ਤੁਸੀਂ ਦਿੰਦੇ ਹੋ ਜਾਂ ਆ ਜਾਂਦੀ ਹੈ ਕਿ ਜੀ ਹਾਂ ਜੀ ਇੱਥੇ ਤਾਂ ਪਹਿਲਾਂ ਕੁਝ ਹੋਰ ਸੀ, ਤਾਂ ਆਟੋਮੈਟਿਕਲੀ ਅਗਲੀ ਗੱਲ ਸ਼ੁਰੂ ਹੋ ਜਾਂਦੀ ਹੈ, ਅਗਲੀ ਗੱਲ ਸ਼ੁਰੂ ਹੋ ਜਾਂਦੀ ਹੈ, ਅਗਲੀ ਮੂਵਮੈਂਟ ਸ਼ੁਰੂ ਹੋ ਜਾਂਦੀ ਹੈ। ਜਿਹੋ ਜੀ ਸਰਕਾਰ ਦਾ ਰੌ ਹੈ ਉਹ ਹੈ, ਜਾਂ ਜੇ ਮੈਜੋਰਿਟੀ ਕਮਿਊਨਿਟੀ ਨਾਲ ਸੰਬੰਧਿਤ ਹੈ ਉਹ ਗੱਲ, ਉਹਨੂੰ ਤਬਦੀਲ ਕਰਨਾ ਤਾਂ ਹੋਰ ਵੀ ਸੌਖਾ ਹੈ, ਦੂਜੇ ਦੇ ਖਿਲਾਫ ਤਾਂ ਮਤਲਬ ਉਹ ਐਜੀਟੇਸ਼ਨ ਤੇ ਉਹ ਹਜੂਮ ਖੜਾ ਕਰਨਾ। ਇਸੇ ਕਰਕੇ ਹੁਣ ਸੁਪਰੀਮ ਕੋਰਟ ਵੀ ਬਹੁਤ ਸਾਰੀਆਂ ਇਹ ਪਟੀਸ਼ਨਾਂ ਜਾਣ ਲੱਗ ਗਈਆਂ ਤੇ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਥੋੜਾ ਜਿਹਾ ਤਲਖੀ ਤਾਂ ਕੀਤੀ ਹੈ ਕਿ ਬਾਰ-ਬਾਰ ਇੰਨੀਆਂ ਪਟੀਸ਼ਨਾਂ ਜਿਹੜੀਆਂ ਨੇ, ਜਦੋਂ ਇੱਕ ਕਾਨੂੰਨ ਬਣ ਚੁੱਕਿਆ ਤੇ ਤੁਸੀਂ ਕਿਉਂ ਲਿਆ ਰਹੇ ਹੋ, ਉਹਨਾਂ ਦਾ ਹੀ ਇੱਕ ਵਾਰ ਨਿਪਟਾਰਾ ਕਰਦੇ ਆ ਜਿਹੜੀਆਂ ਪਹਿਲਾਂ ਪਈਆਂ ਨੇ, ਬਾਕੀ ਕੀ ਨੇ। ਪਰ ਕੀ ਇੰਨਾ ਹੀ ਕਾਫੀ ਹੈ ਕੱਲੀ ਤਲਖੀ? ਬਹੁਤੀ ਵਾਰੀ ਇਹ ਹੋ ਜਾਂਦਾ ਕਿ ਤਲਖੀ ਤਾਂ ਹੋ ਜਾਂਦੀ ਹੈ, ਪਰ ਜੱਜਮੈਂਟਾਂ ਕਈ ਵਾਰ ਅਦਰਵਾਈਜ਼ ਹੋਰ ਤਰੀਕੇ ਦੀਆਂ ਹੁੰਦੀਆਂ ਨੇ, ਬੜੀ ਵਾਰ ਲੋਕਾਂ ਨੂੰ ਇਹ ਵੀ ਦੇਖਣ ਨੂੰ ਮਿਲਦਾ। ਇਸ ਕਰਕੇ ਉਹ ਚਿੰਤਾ ਦੇ ਸਬੱਬ ਬਣ ਜਾਂਦੇ ਨੇ ਉਹ ਚੀਜ਼ਾਂ ਨੇ ਜਿਹੜੀਆਂ ਇਹ ਜਿਹੜੀਆਂ ਹੁਣ ਪਟੀਸ਼ਨਾਂ ਆ ਰਹੀਆਂ ਨੇ। ਤੇ ਸਭ ਤੋਂ ਬੜਾ ਕੁਐਸਚਨ ਇਹ ਹੈ ਕਿ 1991 ਦਾ ਉਹ ਕਾਨੂੰਨ ਜਿਹੜਾ ਉਹ ਕੀ ਉਹ 'ਚ ਕੋਈ ਚੋਰ ਮੋਰੀ ਹੈ? ਜੇ ਚੋਰ ਮੋਰੀ ਹੈ ਤਾਂ ਉਹਨੂੰ ਪਲੱਗ ਕਿਉਂ ਨਹੀਂ ਕੀਤਾ ਜਾਂਦਾ? ਜੇਕਰ ਉਹ ਠੀਕ ਹੈ ਤਾਂ ਉਹਨੂੰ ਲਾਗੂ ਹੇਠਲੀਆਂ ਅਦਾਲਤਾਂ ਜਾਂ ਬਾਕੀ ਅਦਾਲਤਾਂ ਕਿਉਂ ਨਹੀਂ ਕਰਦੀਆਂ ਤੇ ਆਪਣਾ ਆਪਣਾ ਰਸਤਾ ਕਿਉਂ ਖੋਲ ਦਿੰਦੀਆਂ ਨੇ ਕੋਈ ਤਕਨੀਕੀ ਆਧਾਰ ਦੇ ਉੱਤੇ? ਇਹ ਕਾਫੀ ਮੁੱਦੇ ਨੇ ਔਰ ਸਾਡੇ ਇਸ ਦੇਸ਼ ਦੇ ਵਿੱਚ ਨਹੀਂ ਤਾਂ ਜਿੰਨੇ ਮਰਜ਼ੀ ਝਗੜੇ ਪੈਦਾ ਕਰੋ, ਜਿੰਨੇ ਮਰਜ਼ੀ ਖੋਲ ਲਓ, ਉਹ ਤਾਂ ਹਰੇਕ ਜਗ੍ਹਾ ਹੀ ਪਈ ਹੈ। ਜੇਕਰ ਟਕਰਾਅ ਵੀ ਖੋਲਣਾ ਹੋਵੇ ਇਸ ਵਕਤ, ਜੇਕਰ ਮਾਹੌਲ ਠੀਕ ਨਹੀਂ ਹੁੰਦਾ, ਭਾਈਚਾਰਕ ਸਾਂਝ ਨਹੀਂ ਬਣਦੀ, ਤਾਂ ਭਾਈਚਾਰਕ ਸਾਂਝ ਦੇ ਨਾਲ ਹੀ ਕੋਈ ਪੂੰਜੀ ਨਿਵੇਸ਼ ਹੁੰਦਾ, ਕੋਈ ਰੁਜ਼ਗਾਰ ਹੁੰਦਾ, ਕੋਈ ਲੋਕਾਂ ਦੇ ਤੱਕ ਕੋਈ ਗੱਲ ਜਾਂਦੀ ਹੈ। ਨਹੀਂ ਤਾਂ ਬੇਰੁਜ਼ਗਾਰੀ ਦਾ ਆਲਮ ਇਹ ਹੈ, ਡਿਪੋਰਟ ਕਰਕੇ ਭੇਜੇ ਜਾ ਰਹੇ ਬੰਦੇ ਨੇ। ਅਸੀਂ ਜਿਹੜੀਆਂ ਜੈਨੂਅਨ ਗੱਲਾਂ ਨੇ ਉਹਦੇ ਤੇ ਕੋਈ ਨਹੀਂ ਸੋਚ ਰਿਹਾ। ਤੀਜਾ ਜਹਾਜ਼ ਆ ਗਿਆ ਜਿਹੜਾ ਹੱਥਾਂ ਤੇ ਹੱਥਕੜੀਆਂ ਤੇ ਪੈਰਾਂ 'ਚ ਬੇੜੀਆਂ ਤੇ ਸਿਰਾਂ ਤੇ ਪੱਗਾਂ ਬਿਨਾਂ ਜਦੋਂ ਲੋਕ ਆਉਂਦੇ ਨੇ, ਔਰ ਇਹ ਗੱਲਾਂ ਵੀ ਵਾਪਰ ਰਹੀਆਂ ਨੇ ਕਿ ਜਦੋਂ ਟਰੰਪ ਹੋਣੀ ਉੱਥੇ ਸਹੁੰ ਚੁੱਕਦੇ ਨੇ ਤੇ ਉਸ ਤੋਂ ਬਾਅਦ ਇੱਕ ਇੰਡੀਅਨ ਬੀਬੀ ਨੂੰ ਹੀ ਹਿਊਮਨ ਰਾਈਟਸ ਦੇ ਮਾਮਲੇ ਦੇ ਵਿੱਚ ਉਹ ਨਿਯੁਕਤ ਕਰਦੇ ਨੇ ਆਪਣੇ ਨਾਲ, ਤੇ ਇਹ ਵੀ ਸਮਝਦੇ ਨੇ, ਤੇ ਦੂਜੇ ਪਾਸੇ ਫਿਰ ਇਹ ਵੀ ਨਹੀਂ ਸਮਝਦੇ ਕਿ ਉਹਨਾਂ ਬੰਦਿਆਂ ਨੂੰ ਤੋਰਿਆ ਕਿਵੇਂ ਜਾ ਰਿਹਾ ਜਾਂ ਉੱਥੇ ਵੀ ਹਿਊਮਨ ਰਾਈਟਸ ਦੀ ਗੱਲ ਕਿਉਂ ਨਹੀਂ ਉੱਠ ਰਹੀ। ਉਹ ਤਾਂ ਛੱਡੋ, ਸਾਡੇ ਪ੍ਰਧਾਨ ਮੰਤਰੀ ਜਾਂ ਸਾਡੇ ਜਿਹੜੇ ਗਵਰਨਮੈਂਟ ਆਫ ਇੰਡੀਆ ਦੇ ਜਿਹੜੇ ਲਾਇਜ਼ਨਿੰਗ ਕਰ ਰਹੇ ਨੇ ਗਵਰਨਮੈਂਟ ਵਿਦੇਸ਼ ਦੇ ਵਿੱਚ, ਉਹ ਕਿਉਂ ਇਹ ਗੱਲ ਨਹੀਂ ਉਠਾ ਰਹੇ ਕਿ ਇਹ ਤਾਂ ਸ਼ੀਅਰ ਹਿਊਮਨ ਰਾਈਟਸ ਦਾ ਕੁਐਸਚਨ ਹੈ, ਬਾਕੀ ਗੱਲਾਂ ਡਿਪੋਰਟ ਕਰਨਾ ਨਾ ਕਰਨਾ ਅਲੱਗ ਗੱਲ ਹੈ। ਤੇ ਇਹ ਉਹ ਵੀ ਕਿਉਂ ਨਹੀਂ ਕਹਿ ਰਹੇ ਕਿ ਮਾਲ ਭਾੜੇ ਵਾਲੇ ਚੱਕ ਕੇ ਜਹਾਜ਼ਾਂ 'ਚ ਧੱਕ ਦੋ ਜਿਹਨੂੰ ਜਦ ਜਿੱਥੇ ਮਰਜ਼ੀ ਜੋ ਮਰਜ਼ੀ ਹੈ। ਤਾਂ ਇਹ ਦੂਜੇ ਦੇਸ਼ਾਂ ਦੀ ਤਰ੍ਹਾਂ ਆਪਣੇ ਨਾਗਰਿਕਾਂ ਦੀ ਮਾਨ ਇੱਜ਼ਤ ਸਵੈਮਾਨ ਨੂੰ ਬਚਾਉਣ ਦੇ ਲਈ ਜੀ ਖੜੇ ਨਹੀਂ ਹੁੰਦੇ। ਸਵੈਮਾਨ ਦੇਸ਼ਾਂ ਦਾ ਵੀ ਆਪਣੇ ਨਾਗਰਿਕਾਂ ਨਾਲ ਹੁੰਦਾ, ਜੇ ਉਹਨਾਂ ਦਾ ਅਪਮਾਨ ਹੁੰਦਾ ਕਿਤੇ ਵੀ। ਇਸੇ ਕਰਕੇ ਜਿਹੜੇ ਵਿਕਸਿਤ ਦੇਸ਼ ਨੇ ਉਹਨਾਂ ਦੇ ਇੱਕ ਨਾਗਰਿਕ ਨੂੰ ਕੋਈ ਕੁਝ ਕਹਿੰਦਾ ਤਾਂ ਇਸ ਲੈਵਲ ਦਾ ਰੌਲਾ ਪੈਂਦਾ ਕਿ ਸੰਬੰਧਿਤ ਦੇਸ਼ ਜਿਹੜੇ ਨੇ ਮਜਬੂਰ ਹੋ ਜਾਂਦੇ ਨੇ ਕਿ ਉਦੋਂ ਅੱਗੇ ਨਾ ਵਧਣ। ਤੇ ਜੇ ਨਾਗਰਿਕਾਂ ਦੇ ਸਵੈਮਾਨ ਦਾ ਕਿਸੇ ਤੇ ਅਸਰ ਹੀ ਨਹੀਂ ਹੈ, ਸੰਵੇਦਨਸ਼ੀਲਤਾ ਹੈ ਨਹੀਂ ਦੇਸ਼ ਦੇ ਵਿੱਚ, ਤਾਂ ਫਿਰ ਅੱਗੇ ਕਿਵੇਂ ਕੋਈ ਕਹੂਗਾ ਕਿ ਹਾਂਜੀ ਅਸੀਂ ਇਸ ਦੇਸ਼ ਦੇ ਵਾਸੀ ਹਾਂ, ਮਾਣ ਨਾਲ ਕਹਿਣਗੇ ਉਸ ਤਰੀਕੇ ਦੇ ਨਾਲ। ਇਹ ਗਵਰਨਮੈਂਟਾਂ ਨੂੰ ਬਹੁਤ ਸੀਰੀਅਸਲੀ ਸੋਚਣਾ ਚਾਹੀਦਾ ਔਰ ਸੋਚ ਕੇ ਇਹ ਮੁੱਦਾ ਵੀ ਟੇਕ ਅਪ ਕਰਨਾ ਚਾਹੀਦਾ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।